ਮੈਨੂੰ ਲੱਗਦਾ ਕਿ ਤੁਹਾਨੂੰ ਵੀ ਸ਼ਾਇਦ ਇਹ ਚੀਜ਼ ਧਿਆਨ ਦੇ ਵਿੱਚ ਹੋਏਗੀ ਕਿ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਮਸਲਾ ਚਰਚਾ ਦੇ ਵਿੱਚ ਹੈ, ਉਹ ਪਾਣੀ ਦਾ ਮਸਲਾ ਹੈ। ਔਰ ਮਿੰਟੂ ਜੀ ਵੀ ਅਕਸਰ ਕਹਿੰਦੇ ਹੁੰਦੇ ਆ ਕਿ ਪਾਣੀ ਦਾ ਮਸਲਾ ਜਿਹੜਾ ਉਹ ਬਹੁਤ ਵੱਡਾ ਮਸਲਾ ਹੈ। ਉਹ ਮਸਲਾ ਪਹਿਲਾਂ ਵੀ ਵੱਡਾ ਸੀ, ਉਹ ਮਸਲਾ ਅੱਜ ਵੀ ਵੱਡਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਾਣੀ ਦੀ ਲੋੜ ਹੈ ਜਾਂ ਪਾਣੀ ਦੀ ਕਹਿ ਲਓ ਕਿ ਕਟੌਤੀ ਹੋ ਰਹੀ ਹੈ, ਤਾਂ ਇਹ ਮਸਲਾ ਅਹਿਮ ਹੀ ਰਹੇਗਾ। ਤੇ ਮਿੰਟੂ ਜੀ, ਇਸੇ ਤੇ ਹੀ ਗੱਲ ਕਰ ਲਈਏ, ਮਾਨ ਸਾਹਿਬ ਨੇ ਮੀਟਿੰਗ ਵੀ ਸੱਦੀ ਸਾਰੇ ਦਲਾਂ ਦੀ, ਮੀਟਿੰਗ ਦਾ ਨਤੀਜਾ ਕੀ ਨਿਕਲਿਆ ਇਹ ਵੀ ਥੋੜ੍ਹਾ ਜਿਹਾ ਦੱਸ ਦਿਓ ਸਾਨੂੰ। ਤੇ ਪਾਣੀ ਵਾਲੇ ਮਸਲੇ ਤੇ ਕਹਿ ਲਓ ਕਿ ਬਹੁਤ ਸਾਰੀਆਂ ਚੀਜ਼ਾਂ ਨਾ ਹਿਲਜੁਲ ਕਰ ਰਹੀਆਂ ਨੇ, ਜਿਵੇਂ ਪਾਣੀ ਹਿਲਜੁਲ ਕਰਦਾ ਹੈ, ਸਿਆਸਤ ਵੀ ਹਿਲਜੁਲ ਕਰ ਰਹੀ ਹੈ। ਕਿਤੇ ਨਾ ਕਿਤੇ ਇਸ ਕਹਿ ਲਓ ਕਿ ਹਿਲਜੁਲ ਨੂੰ ਕੋਈ ਟਿਕਾਅ ਮਿਲੂਗਾ, ਕੋਈ ਇਹਦਾ ਨਤੀਜਾ ਨਿਕਲੂਗਾ, ਇਹ ਰੌਲ ਦੌਲੇ ਤੇ ਚੱਲਣੀ ਹੈ?
ਮੈਂ ਤੁਹਾਨੂੰ ਵੈਸੇ ਤੇ ਸਾਰੀਆਂ ਚੀਜ਼ਾਂ ਦੱਸ ਚੁੱਕਾ ਹਾਂ ਕਿ ਗੱਲ ਜਿਹੜੀ ਆ ਉਹ ਹੈ ਲੈ ਦੇ ਕੇ 20-21 ਮਈ ਤੱਕ ਆ।
ਜੀ। ਹੂੰ।
ਉਸ ਤੋਂ ਬਾਅਦ ਫੇਰ ਉਹੀ ਗੁੱਡੀਆਂ, ਉਹੀ ਪਟੋਲੇ।
ਜੀ, ਨਵਾਂ ਸੈਸ਼ਨ ਸ਼ੁਰੂ ਹੋ ਜਾਣਾ ਕਹਿ ਲਓ ਪਾਣੀ ਦਾ।
ਉਹ ਕਹਿ ਲਓ ਕਿ ਇੱਕ ਸਾਲ ਦਾ ਜਿਹੜਾ ਸਾਈਕਲ ਹੈ ਉਹ ਪੀਰੀਅਡ ਸ਼ੁਰੂ ਹੋ ਜਾਏਗਾ।
ਹੂੰ, ਸ਼ੁਰੂ ਹੋ ਜਾਏਗਾ।
ਤੇ ਫਿਰ ਮਤਲਬ ਕਿ ਉਸ ਚੀਜ਼ ਨੂੰ ਨਿਬੇੜਨ ਵੱਲ ਜੇ ਕੇਂਦਰ ਜਾਂਦਾ ਤੇ ਬਿਹਤਰ ਸੀ, ਉਹਦਾ ਬੜਾ ਸੌਖਾ ਹੱਲ ਸੀ।
ਹੂੰ।
ਕੇਂਦਰ ਕਹਿੰਦਾ ਕਿ ਵੀ ਠੀਕ ਆ, ਇੱਕ ਵਾਰੀ ਤੁਸੀਂ ਪਾਣੀ ਜਿਹੜਾ ਹੈ ਉਹ ਵਾਫਰ ਦੇ ਦਿਓ, ਚਲੋ ਜੋ ਵੀ ਹੈ ਜਿੰਨਾ ਦੇ ਸਕਦੇ ਹੋ ਬਈ, ਜੋ ਉਹਨਾਂ ਦੀ ਪੀਣ ਵਾਸਤੇ ਦਰਕਾਰ ਆ, ਲੋੜ ਆ, ਉਹਦੇ ਤੋਂ ਇਲਾਵਾ ਜਿੰਨਾ ਤੁਸੀਂ ਵਧਵਾਂ ਦੇ ਸਕਦੇ ਜੇ, ਵਾਫਰ ਦੇ ਸਕਦੇ, ਦੇ ਦਿਓ।
ਜੀ। ਹੂੰ। ਜੀ ਜੀ। ਹੂੰ।
ਤੇ ਗਾਂਹ ਜਦੋਂ ਤੁਸੀਂ ਕੋਟਾ ਫਿਕਸ ਕਰੋਗੇ, ਦਿਨ ਤੇ 15-20 ਆ, ਉਹਨਾਂ ਉਹਦੇ ਚੋਂ ਕਟੌਤੀ ਕਰਕੇ ਤੇ ਪਾਣੀ ਆਪਦਾ ਪੂਰਾ ਕਰ ਲਿਓ।
ਜੀ। ਹੂੰ।
ਹੁਣ ਇਹ ਸੀਗਾ
ਜੀ, ਗੱਲ ਤਾਂ ਐਡੂਕੇਸੀ ਜੇ ਸੰਭਾਲਣੀ ਹੋਵੇ।
ਸੰਭਾਲਣੀ ਹੁੰਦੀ ਤਾਂ ਫਿਰ ਪੰਜਾਬ ਦੱਸਦਾ ਕਿ ਭਾਈ ਅਸੀਂ ਜਿਹੜਾ 11% ਆਪਣੀ ਵਰਤੋਂ ਵਾਲਾ ਪਾਣੀ ਹੋਲਡ ਕੀਤਾ। ਦੇਖੋ ਮੈਂ ਫੇਰ ਕਹਿੰਦਾ ਵਾਰ-ਵਾਰ, ਜਦੋਂ ਤੱਕ ਤਕਨੀਕੀ ਨੁਕਤਿਆਂ 'ਚ ਨਹੀਂ ਜਾਓਗੇ ਤੁਹਾਨੂੰ ਇਹ ਭੰਬਲ ਭੂਸਾ ਨਹੀਂ ਜੇ ਸਮਝ ਪੈਣਾ।
ਸਮਝ ਨਹੀਂ ਆਉਂਦਾ। ਬਿਲਕੁਲ ਬਿਲਕੁਲ, ਸੱਚੀ ਗੱਲ।
11% ਵਾਲਾ ਕੀ ਰੌਲਾ? ਉਹਨਾਂ ਨੇ 103% ਯੂਜ਼ ਕਰ ਲਿਆ, ਅਸੀਂ 99 ਤੇ ਕਿਉਂ ਆ? ਉਹਦਾ ਇੱਕ ਕਾਰਨ ਆ ਕਿ ਡੈਮ ਹੁਣ ਇਹਨਾਂ ਦਿਨਾਂ 'ਚ ਖਾਲੀ ਹੋ ਜਾਂਦੇ।
ਹੂੰ।
ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਕਿ ਸਤੰਬਰ ਤੋਂ 22 ਦੇ ਦਰਮਿਆਨ, ਸੌਰੀ ਸਤੰਬਰ ਤੋਂ ਮਈ ਦੇ ਦਰਮਿਆਨ ਉਹ ਡੈਮ ਜਿਹੜੇ ਆ ਉਹ ਖਾਲੀ ਹੋਣ ਦਾ ਸਮਾਂ ਹੁੰਦਾ ਹੈ।
ਜੀ। ਹੂੰ। ਜੀ।
ਮਈ ਤੋਂ ਸਤੰਬਰ ਤੱਕ, ਯਾਨੀ monsoon session, pre monsoon session, ਜਾਂ ਬਰਫ਼ ਪਿਘਲਦੀ ਹੈ ਨਾ ਅਪ੍ਰੈਲ ਤੋਂ ਬਾਅਦ ਪਹਾੜਾਂ ਤੋਂ, ਹਾਂਜੀ ਪਾਣੀ ਇਕੱਠਾ ਹੋਣਾ ਸਟਾਰਟ ਹੋ ਜਾਂਦਾ ਹੈ।
ਹੂੰ। ਜੀ ਜੀ, ਪਾਣੀ ਉਦੋਂ ਇਕੱਠਾ ਹੁੰਦਾ, ਡੈਮ ਭਰਦੇ ਨੇ। ਜੀ।
ਤਾਂ ਤਕਨੀਕੀ ਤੌਰ ਤੇ ਕਹਿ ਲਓ ਕਿ ਬਈ ਇਹੀ ਇੱਕ ਪੰਗਾ ਹੈ, ਅੜੰਗਾ ਹੈ ਕਿ ਅਸੀਂ ਉਹ 11% ਪਾਣੀ ਇਸ ਕਰਕੇ ਹੋਲਡ ਤੇ ਰੱਖਦੇ ਹਾਂ ਕਿ ਬਈ ਜਿਵੇਂ ਹੁਣ ਅਬੋਹਰ ਏਰੀਆ ਆ ਗਿਆ ਇੱਕ ਮਿਸਾਲ ਦੇ ਤੌਰ ਤੇ, ਕਿ ਇੱਥੇ ਬਾਗਬਾਨੀ ਆ, ਕਿ ਉਹਨਾਂ ਨੂੰ ਪਾਣੀ ਦੀ ਉੱਤੋਂ ਨਹਿਰੀ ਪਾਣੀ ਦੀ ਜ਼ਰੂਰਤ ਰਹਿੰਦੀ ਆ।
ਹੂੰ। ਜੀ। ਹੂੰ। ਜ਼ਰੂਰਤ ਹੁੰਦੀ ਹੈ।
ਇਸੇ ਹੀ ਤਰ੍ਹਾਂ ਕਾਟਨ ਬੈਲਟ ਦੇ ਵਿੱਚ ਵੈਸੇ ਤੇ ਐਤਕੀ ਰਕਬਾ ਬਹੁਤ ਥੱਲੇ ਹੈ, ਮੇਰੇ ਖਿਆਲ ਦੇ ਨਾਲ 1 ਲੱਖ ਹੈਕਟੇਅਰ ਤੋਂ ਵੀ ਥੱਲੇ ਰਹਿ ਜਾਣਾ ਨਰਮੇ ਦਾ, ਪਰ ਜਿੱਥੇ ਵੀ ਬਿਆਈ ਹੋਣੀ ਆ ਉੱਥੇ ਵੀ ਪਾਣੀ ਚਾਹੀਦਾ।
ਹੂੰ। ਜੀ।
ਤਾਂ ਇਸ ਕਰਕੇ ਉਹ ਪਾਣੀ ਦਾ ਇੱਕ ਕੋਟਾ ਜਿਹੜਾ ਹੈ ਉਹ ਕਹਿ ਲਓ ਕਿ ਰਿਜ਼ਰਵ ਰੱਖਦਾ ਪੰਜਾਬ ਕਿ ਇਹਨਾਂ ਦਿਨਾਂ ਦੇ ਵਿੱਚ, ਯਾਨੀ ਜਦੋਂ ਬੰਦੀਆਂ ਖੁੱਲਣਗੀਆਂ, ਬਿਜਾਈ ਦੀ ਰੁੱਤ ਸ਼ੁਰੂ ਹੋਏਗੀ, ਗਰਮੀ ਜਿਹੜੀ ਹੈ ਵਧਣੀ ਸਟਾਰਟ ਹੋਏਗੀ, ਤਾਂ ਉਸ ਦੌਰ ਦੇ ਵਿੱਚ ਅਸੀਂ ਪਾਣੀ ਇਹ ਜਿਹੜਾ ਸਾਡਾ ਰਿਜ਼ਰਵ ਆ ਉਹਨੂੰ ਵਰਤ ਸਕੀਏ।
ਜੀ। ਹੂੰ। ਜੀ।
ਹੁਣ ਜੇ ਤਾਂ ਪੰਜਾਬ ਦੇ ਕੋਲ ਇਸ ਤਰ੍ਹਾਂ ਦੀ ਜਿਹੜੀ ਭਰਪਾਈ ਕਰਨ ਦੀ ਉੱਥੇ ਉਹਨੂੰ ਕੋਈ ਉਮੀਦ ਲੱਗਦੀ ਤਾਂ ਕਹਿ ਦਿੰਦੇ ਕਿ ਠੀਕ ਹੈ, ਆਪਾਂ ਇਦਾਂ ਕਰ ਲੈਂਦੇ ਆ ਬਈ ਅਸੀਂ ਫਿਕਸ ਕੋਟਾ ਜਿਹੜਾ ਤੁਹਾਡਾ ਅਗਲੇ ਸਾਈਕਲ ਦਾ ਉਹਦੇ ਚੋਂ ਤੁਹਾਨੂੰ ਕਟੌਤੀ ਕਰਕੇ ਦੇ ਦਿਆਂਗੇ, ਤਾਂ ਮਸਲਾ ਨਿਬੜ ਗਿਆ ਸੀ।
ਹੂੰ। ਜੀ ਜੀ। ਹੂੰ। ਜੀ।
ਪਰ ਗੱਲ ਇਹ ਹੈ ਕਿ ਮਸਲਾ ਨਿਬੇੜਨ ਵੱਲ ਕੇਂਦਰ ਨਹੀਂ ਆ ਰਿਹਾ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਮਤਲਬ ਕਿ ਪਹਿਲਾਂ ਮੀਟਿੰਗ ਦੇ ਵਿੱਚ ਕਿਹਾ ਕਿ ਪਾਣੀ ਤੁਹਾਨੂੰ ਦੇਣਾ ਪਊਗਾ, ਫਿਰ ਉਹਨਾਂ ਨੇ ਕਿਹਾ ਕਿ ਦੇਖੋ ਜੀ ਗੱਲ ਇਹ ਆ ਕਿ ਹਿਊਮਨਿਟੇਰੀਅਨ ਗਰਾਊਂਡ ਤੇ ਦੇ ਦਿਓ, ਫਿਰ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਦੇ ਵਿੱਚ ਵੀ ਅੰਕੜਿਆਂ 'ਚ ਹੇਰ ਫੇਰ ਆ।
ਹੂੰ। ਜੀ। ਹੂੰ। ਉਹ ਵੱਖ ਹੋ ਗਏ।
ਫਿਰ ਉਹਨਾਂ ਦੇ ਸੈਣੀ ਕਹਿੰਦੇ ਕਿ ਇਹ ਤੇ ਕੁਦਰਤੀ ਸਾਧਨ ਆ ਜੀ, ਕੁਦਰਤੀ ਦਾਤ ਆ, ਇਹਦੇ ਤੇ ਇੱਕ ਦੀ ਮਾਲਕੀਅਤ ਕਿਵੇਂ ਹੋ ਸਕਦੀ ਆ?
ਜੀ। ਹੂੰ।
ਫਿਰ ਕੋਲਾ ਵੀ ਤੇ ਕੁਦਰਤੀ ਦਾਤ ਹੀ ਆ, ਕੋਲਾ ਕਿਹੜਾ ਤੁਸੀਂ ਘਰੇ ਉੱਥੇ ਫੈਕਟਰੀ 'ਚ ਬਣਾਇਆ, ਨਾਗਪੁਰ ਬਣਾਇਆ, ਫਿਰ ਤੇ ਜਿਹੜਾ ਮਾਰਬਲ ਨਿਕਲਦਾ ਉਹ ਵੀ ਤੇ ਕੁਦਰਤ ਦਾ ਹੀ ਆ ਜੀ।
ਜੀ। ਹੂੰ। ਜੀ।
ਮਤਲਬ ਕਿ ਕਿੱਡੀਆਂ ਹਾਸੋਹੀਣੀਆਂ ਗੱਲਾਂ ਹੋ ਗਈਆਂ।
ਬਿਲਕੁਲ, ਇਹ ਇਸ ਤਰ੍ਹਾਂ ਤਾਂ ਫਿਰ ਕੋਈ ਸਟੇਟ ਜਾਂ ਕੋਈ ਮੁਲਕ ਇੱਕ ਦੂਜੇ ਨੂੰ ਕੋਈ ਚੀਜ਼ ਹੀ ਨਾ ਦੇਵੇ ਵੀ ਇਹ ਤੇ ਕੁਦਰਤੀ ਹੈ ਸਾਡਾ।
ਤਾਂ ਗੱਲ ਜਿਹੜੀ ਹੈ ਨਾ ਉਹ ਇਹੋ ਹੀ ਵੇਖਣ ਵਾਲੀ ਆ ਜਨਾਬ ਕਿ ਭਾਈ ਅਸਲ 'ਚ ਗੱਲ ਮਾਲਕੀਅਤ ਦੀ ਆ, ਗੱਲ ਹੱਕ ਦੀ ਆ।
ਜੀ।
ਮਾਲਕੀਅਤ ਤੇ ਸਾਡੀ, ਮੈਂ ਹਮੇਸ਼ਾ ਕਹਿੰਦਾ ਕਿ ਮਾਲਕੀਅਤ ਤੇ ਸਾਡੀ ਹੁਣ ਜਿਹੜੀ ਹੋਣੀ ਸੀਗੀ ਹੋ ਗਈ ਆ। ਦੂਜੀ ਗੱਲ ਕਿ ਜਿਹੜਾ ਬਚਦਾ ਖੁੱਚਦਾ ਹੱਕ ਹੈ ਅਸੀਂ ਉਹਨੂੰ ਆਪਣੇ ਹੱਕ ਨੂੰ ਤੇ ਸੁਨਿਸ਼ਚਿਤ ਕਰ ਲਈਏ।
ਹੂੰ। ਜੀ।
ਉਹ ਅੱਜ ਬਾਂਹ ਮਰੋੜ ਕੇ ਮਤਲਬ ਕਿ ਪਾਣੀ ਮੰਗ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ।
ਹੂੰ।
ਕੱਲ ਨੂੰ ਜੇ ਭਾਜਪਾ ਦੀ ਸਰਕਾਰ ਬਣ ਗਈ ਫੇਰ ਕੀ ਕਰੋਗੇ?
ਜੀ।
ਭੱਜੋ ਕਿੱਧਰ ਨੂੰ ਭੱਜੋਗੇ?
ਬਿਲਕੁਲ।
ਤਾਂ ਗੱਲ ਤੇ ਇਹ ਆ ਕਿ ਜਦੋਂ ਤੁਸੀਂ ਆਪਣਾ ਹਿੱਸਾ ਵਰਤ ਚੁੱਕੇ ਹੋ ਫਿਰ ਤੁਸੀਂ ਬਾਂਹ ਮਰੋੜ ਰਹੇ ਹੋ। ਮਤਲਬ ਕਿ ਸਿੰਧ ਕਮਿਸ਼ਨ ਕੀ ਆ, ਪੰਜਾਬ, ਹਰਿਆਣਾ, ਰਾਜਸਥਾਨ, ਚੰਡੀਗੜ੍ਹ, ਦਿੱਲੀ, ਹਿਮਾਚਲ, ਸਾਰੇ ਸਟੇਕ ਹੋਲਡਰ ਆ।
ਹੂੰ। ਹਿਮਾਚਲ।
ਉਹਦੇ ਚੋਂ ਪੰਜਾਬ ਇਕੱਲਾ ਇੱਕ ਪਾਸੇ ਆ, ਦੂਜੇ ਇੱਕ ਪਾਸੇ ਆ ਸਾਰੇ ਸਾਰੇ।
ਜੀ। ਹੂੰ। ਬਿਲਕੁਲ।
ਤਾਂ ਮਤਲਬ ਕਿ ਇਹ ਚੀਜ਼ ਜਿਹੜੀ ਆ ਨਾ ਉਹ ਦੇਖਣ ਵਾਲੀ ਆ ਇਸ ਸਾਰੇ ਨੁਕਤੇ 'ਚ ਕਿ ਜੇ ਤੇ ਰਜ਼ਾਮੰਦੀ ਹੁੰਦੀ ਜਿਹਦੇ ਨਾਲ ਮਸਲੇ ਨਿਬੜ ਜਾਂਦੇ ਆ ਤੇ ਰਜ਼ਾਮੰਦੀ ਨਹੀਂ, ਰਜ਼ਾਮੰਦੀ ਕਰ ਲਓ ਤੇ ਨਿਬੜ ਜਾਂਦੇ ਆ, ਜਿਹਦੇ ਨਾਲ ਮਸਲੇ ਵਿਗੜ ਜਾਂਦੇ ਆ।
ਜੀ। ਹੂੰ ਹੂੰ। ਜੀ।
ਤਾਂ ਹੁਣ ਇੱਥੇ ਰਜ਼ਾਮੰਦੀ ਦੀ ਗੁੰਜਾਇਸ਼ ਖਤਮ ਹੈ ਕਿ ਮਾਨ ਸਾਹਿਬ ਤੇ ਸਟੈਂਡ ਲੈ ਗਏ, ਤੇ ਸਟੈਂਡ ਜਿਹੜਾ ਠੀਕ ਆ ਪੋਲੀਟੀਕਲੀ ਮੋਟੀਵੇਟਡ ਹੈਗਾ, ਤੇ ਉਹਦਾ ਮਾਸਟਰਮਾਈਂਡ ਮੈਂ ਤੁਹਾਨੂੰ ਕੱਲ ਕਿਹਾ ਸੀਗਾ ਕਿ ਉਹ ਬੈਠਾ ਪੰਜਾਬ ਦੇ ਵਿੱਚ, ਉਹ ਬੈਠਾ ਇੱਥੇ ਆ ਕੇ ਉਹਨੇ ਸਾਰਾ ਕੁਝ ਕੀਤਾ, ਉਹ ਅੱਕਿਆ ਪਿਆ, ਕਹਿੰਦਾ ਫਲਾਣਾ ਅੱਕਿਆ ਪਿਆ, ਵੇਖ ਲਾ ਕਬੀਲਦਾਰ ਡਟਿਆ ਪਿਆ, ਇੱਥੇ ਕੇਜਰੀਵਾਲ ਅੱਕਿਆ ਪਿਆ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ। ਜੀ। ਹੂੰ ਹੂੰ। ਅੱਕਿਆ ਪਿਆ ਨਹੀਂ, ਇੱਕੋ ਹੀ ਤੇ ਚੀਜ਼ ਹੱਥ 'ਚ ਕਹਿ ਲਓ ਕਿ ਹੁਣ ਉਹ ਜੇ ਉਹੀ ਛੱਡਤੀ ਤੇ ਫਿਰ ਸਾਡੇ ਕੋਲ ਕੀ ਹੈ?
ਤਾਂ ਮਤਲਬ ਹਾਂਜੀ ਜਿਹੜੀ ਚੀਜ਼ ਹੱਥ 'ਚ ਸੀ ਤਾਂ ਉਹਨਾਂ ਨੇ ਉਹ ਚੀਜ਼ ਜਿਹੜੀ ਆ ਐਸੀ ਖੇਡੀ ਆ ਕਿ ਭਾਜਪਾ ਨੂੰ ਇੱਥੇ ਵੀ ਫਸਾਤਾ।
ਹੂੰ।
ਅੱਜ ਤੁਸੀਂ ਦੇਖੋ ਕਿ ਖੁਦ ਜਾਖੜ ਸਾਹਿਬ ਸਰਬਦਲੀ ਮੀਟਿੰਗ 'ਚ ਗਏ, ਹਾਲਾਂਕਿ ਕਾਂਗਰਸ ਦੇ ਪ੍ਰਧਾਨ ਨਹੀਂ ਸੀਗੇ ਮੇਰੇ ਖਿਆਲ ਦੇ ਨਾਲ ਉੱਥੇ, ਜਾਂ ਅਕਾਲੀ ਦਲ ਦੇ ਕਹਿ ਲਓ ਪ੍ਰਧਾਨ ਨਹੀਂ ਸੀਗੇ ਉੱਥੇ, ਭੂੰਦੜ ਸਾਹਿਬ ਸੀਗੇ ਉੱਥੇ, ਹਨਾ।
ਜੀ। ਜੀ। ਹੂੰ। ਜੀ ਜੀ ਜੀ, ਭੂੰਦੜ ਸਾਹਿਬ ਸੀ। ਭੂੰਦੜ ਸਾਹਿਬ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਖੁਦ ਜਾਖੜ ਸਾਹਿਬ ਨੂੰ ਜਾਣਾ ਪਿਆ ਤੇ ਪਾਣੀ ਦੇ ਮਾਮਲੇ ਤੇ ਸਟੈਂਡ ਸਪਸ਼ਟ ਕਰਨਾ ਪਿਆ।
ਹੂੰ।
ਇਹ ਰਾਜਨੀਤਿਕ ਚਾਲ ਵੀ ਹੈ ਨਾ ਸਾਹਿਬ, ਇਹ ਰਾਜਨੀਤਿਕ ਚਾਲ ਵੀ ਹੈ।
ਜੀ ਬਿਲਕੁਲ, ਜੇ ਕੋਈ ਹੁਣ ਕੋਈ ਹੋਰ ਪਾਰਟੀ ਨਹੀਂ ਬੋਲਦੀ ਤਾਂ ਵੀ ਫਸਦੇ
ਤੇ ਹੁਣ ਇਹ ਇੱਕ ਡਾਊਟ ਕ੍ਰੀਏਟ ਕਰ ਦਿੱਤਾ ਕੇਜਰੀਵਾਲ ਨੇ ਬਹੁਤ। ਇਹ ਦੇਖੋ, ਇਹ ਚੀਜ਼ ਆ ਕਿ ਚੱਲ ਗਿਆ ਤੀਰ ਨਹੀਂ ਤੇ ਤੁੱਕਾ।
ਹੂੰ। ਜੀ।
ਜੇ ਤੇ ਮਾਮਲਾ ਪੈਂਤੜੇ ਤੋਂ ਉਖੜਨ ਦਾ ਹੋਇਆ ਤੇ ਬਲੀ ਲਈ ਜਾਊਗੀ ਭਗਵੰਤ ਮਾਨ ਦੀ। ਇਹ ਮੁੱਦਾ ਬਹੁਤ ਤਗੜਾ ਜੀ।
ਬਿਲਕੁਲ, ਜੇ ਸਟੈਂਡ ਤੋਂ ਹਟ ਗਏ ਤਾਂ ਫਿਰ ਮਗਰ ਬਹਿ ਜਾਣ।
ਰਾਤੋਂ ਰਾਤ ਇਸ ਮੁੱਦੇ ਨੇ ਰਾਤੋਂ ਰਾਤ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬੀਆਂ ਦੀ ਅੱਖ ਦਾ ਤਾਰਾ ਬਣਾ ਦਿੱਤਾ ਸੀਗਾ।
ਹੂੰ।
ਸਰ, ਮੈਨੂੰ ਅੱਜ ਵੀ ਯਾਦ ਹੈ, ਕੈਨੇਡਾ ਦੇ ਵਿੱਚ ਅਮਰਿੰਦਰ ਸਿੰਘ ਨੂੰ ਵਿਸ਼ੇਸ਼ ਸਨਮਾਨ ਦਿੱਤਾ ਗਿਆ ਸੀਗਾ।
ਜੀ।
ਠੀਕ ਹੈ ਜੀ। ਤੇ ਪਿੱਛੇ ਤੁਸੀਂ ਅੱਜ ਵੀ ਉਹ ਕੱਢ ਲਿਓ ਫੋਟੋ ਕਿ ਪਿੱਛੇ ਕਿੰਨਾ ਦਾ ਲੱਗਿਆ ਹੋਇਆ ਸੀਗਾ ਬੈਨਰ, ਸ਼ਾਇਦ ਡਿਕਸੀ ਗੁਰਦੁਆਰੇ ਦੀ ਫੋਟੋ ਆ ਉਹ, ਸਾਨੂੰ ਸਭ ਯਾਦ ਰਹਿੰਦਾ ਜਨਾਬ।
ਹੂੰ। ਜੀ। ਕਿਆ ਬਾਤ ਹੈ।
ਇਹ ਉਹ ਚੀਜ਼ਾਂ ਨੇ ਜਿਹੜੀਆਂ ਰਾਤੋਂ ਰਾਤ ਬੰਦਿਆਂ ਨੂੰ ਹੀਰੋ ਬਣਾ ਦਿੰਦੀਆਂ, ਪਰ ਇਹਨਾਂ ਤੋਂ ਉਖੜੇ ਬੰਦੇ ਜ਼ੀਰੋ ਵੀ ਨਹੀਂ ਰਹਿੰਦੇ।
ਜੀ। ਹੂੰ।
ਜੇ ਜ਼ੀਰੋ ਹੋਏਗਾ ਤਾਂ ਕੌਣ ਹੋਏਗਾ? ਉਹ ਵੀ ਕੇਜਰੀਵਾਲ ਸਾਹਿਬ ਵਾਸਤੇ ਰਸਤਾ ਸਾਫ਼ ਹੈ।
ਜੀ।
ਜੇ ਹੀਰੋ ਬਣਦਾ ਤਦ ਤਾਂ ਸਭ ਉਹਨਾਂ ਨੇ ਇੱਕ ਡਾਊਟ ਕ੍ਰੀਏਟ ਕਰਨਾ ਕਿ ਦੇਖ ਲਓ ਕਿ ਤੁਸੀਂ ਇੱਥੇ ਕਹਿੰਦੇ ਹੋ ਕਿ ਭਾਜਪਾ ਦੀ ਪੋਜੀਸ਼ਨ ਹੈ ਜੀ, ਉਹਨਾਂ ਦੀ ਸੰਭਾਵਨਾ ਹੈ, ਤਾਂ ਉਹ ਤਾਂ ਸਾਡੇ ਤੇ ਹੁਣ ਦਾਬ ਪਾਉਣ ਤੋਂ ਬਾਜ਼ ਨਹੀਂ ਆਉਂਦੇ।
ਆਹੋ ਬਿਲਕੁਲ, ਫਿਰ ਕੁਝ ਕਰਨਾ ਨਹੀਂ ਪੈਣਾ। ਹੂੰ। ਜੀ।
ਜਦੋਂ ਇਹ ਸੱਤਾ 'ਚ ਆ ਗਏ ਤੇ ਇਹਨਾਂ ਨੇ ਤਾਂ ਲੁੱਟ ਪੁੱਟ ਲੈ ਜਾਣਾ।
ਬਿਲਕੁਲ।
ਨੈਰੇਟਿਵ ਆਹੀ ਬਣਾਇਆ ਜਾਏਗਾ ਸਾਹਿਬ ਆਉਣ ਵਾਲੇ ਦਿਨਾਂ 'ਚ।
ਪਾਣੀ ਦਾ ਮਸਲਾ ਪੰਜਾਬੀਆਂ ਲਈ ਹਮੇਸ਼ਾ ਵੱਡਾ ਹੁੰਦਾ ਹੈ, ਤੇ ਇੱਥੇ ਜੇ ਉਹੀ ਮਸਲੇ ਤੋਂ ਗੱਲ ਸ਼ੁਰੂ ਹੋ ਗਈ ਤੇ ਪੈਣਾ ਹੀ ਹੈ।
ਤੇ ਪਾਣੀ ਸਰ ਇਹ ਮੁੱਦਾ ਹੈ ਸੂਖਮ ਸਾ ਮੁੱਦਾ ਕਿਉਂ ਨਹੀਂ?
ਜੀ।
ਦੁਨੀਆ ਭਰ ਦੇ ਕਈ ਖਿੱਤੇ ਆ ਜਿਹੜੇ ਪਾਣੀ ਨੂੰ ਤਰਸ ਰਹੇ ਆ।
ਤਰਸਦੇ।
ਪੰਜਾਬ ਜੇ ਆਪਾਂ ਵੇਖੀਏ, ਪਾਣੀ ਕਹ ਲਓ ਕਿ ਕੁਦਰਤੀ ਇੱਥੇ ਨਿਆਮਤ ਆ, ਇਹਦਾ ਨਾਂ ਹੀ ਪਾਣੀ ਤੇ ਆ, ਹੋਂਦ ਹੀ ਪਾਣੀ ਨਾਲ ਆ, ਸਭ ਕੁਝ ਆ।
ਹੂੰ। ਜੀ ਜੀ ਬਿਲਕੁਲ।
ਪਰ ਕੁਝ ਸ਼ਹਿਰ ਦੇਖੋ, ਤਾਮਿਲਨਾਡੂ ਦੇ ਚੇਨਈ 'ਚ ਕੀ ਹੋਇਆ ਸੀ, ਬੰਗਲੁਰੂ 'ਚ ਕੀ ਹੋਇਆ, ਸ਼ਿਮਲੇ 'ਚ ਕੀ ਹੋਇਆ, ਮੈਂ ਕਿੰਨੇ ਸ਼ਹਿਰ ਗਿਣਾ ਸਕਦਾ ਤੁਹਾਨੂੰ ਪਾਣੀ ਦੇ ਸੰਕਟ 'ਚੋਂ ਜੋ ਗੁਜ਼ਰੇ ਨੇ ਜਾਂ ਗੁਜ਼ਰ ਰਹੇ ਨੇ।
ਹੂੰ। ਜੀ। ਬਿਲਕੁਲ, ਸੰਕਟ 'ਚ ਗੁਜ਼ਰਦੇ ਜਿਹੜੇ।
ਦਿੱਲੀ 'ਚ ਕੀ ਹੁੰਦਾ?
ਹੂੰ।
ਬਹਰਹਾਲ ਪਾਣੀ ਦੀ ਜੰਗ ਜਿਹੜੀ ਆ ਪੂਰੀ ਦੁਨੀਆ 'ਚ ਹੋ ਵੀ ਰਹੀ ਆ ਤੇ ਹੋਣ ਦੀ ਸੰਭਾਵਨਾ ਵੀ ਆ।
ਜੀ।